ਹੁਣ ਤਾਂ ਸਾਰਿਆਂ ਦੇ ਦਿਲਾਂ 'ਚ ਦਰਦ ਹੈ ਕਿਹੜਾ ਦਾ ਬਾਈ ਦੀਪ ਸਿੱਧੂ ਦਾ। ਕਿਉਂ ਜੀ? ਇਕੱਲੇ ਨੌਜਵਾਨਾਂ ਨੂੰ ਅਪੀਲ ਪਈ ਆ, ਸਾਡੇ ਦਿਮਾਗ ਨਹੀਂ ਹਿੱਲੇ। ਅਸੀਂ ਆਪ ਦਾ ਸੰਘਰਸ਼ ਲੜਨ ਵਾਸਤੇ ਆਏ ਆ, ਲੜਾਂਗੇ। ਇਹ ਆ ਕੇ ਕਿਉਂ ਨਹੀਂ ਖੜ ਰਹੇ? ਹੁਣ ਬਾਈ ਤੇ ਟੈਗ ਲੱਗੇ, ਠੀਕ ਆ, ਗਦਾਰੀ ਦੇ ਟੈਗ ਲੱਗੇ, ਸਰਟੀਫਿਕੇਟ ਦਿੱਤੇ, ਕਿਉਂ ਦਿੱਤੇ? ਕਿਉਂਕਿ ਸਾਡੇ ਕੋਲੇ ਕੋਈ ਜਰਨੈਲ ਨਹੀਂ ਸੀਗਾ। ਜੇ ਬਾਈ ਦੀਪ ਨਾ ਹੁੰਦਾ, ਲੋਕਾਂ ਨੂੰ ਪਤਾ ਲੱਗਦਾ, ਨੌਜਵਾਨ ਉਤਸ਼ਾਹਿਤ ਹੁੰਦੇ ਨਹੀਂ ਹੁੰਦੇ? ਨੌਜਵਾਨਾਂ 'ਚ ਜਾਗਰੂਕਤਾ ਪੈਦਾ ਕੀਤੀ ਬਾਈ ਨੇ। ਬਾਈ ਦੀਪ ਸਿੱਧੂ ਨੂੰ ਯਾਦ ਕਰਕੇ ਆਇਆ, ਗੁਰੂ ਮਹਾਰਾਜ ਦੇ ਅਰਦਾਸ ਕਰਕੇ ਆਇਆ, ਤੁਰਾਂਗੇ, ਬਾਗੀ ਹੋ ਕੇ ਆਏ ਆ।
ਖਨੌਰੀ ਬਾਰਡਰ ਦੀ ਸਵੇਰ ਦੀ ਹਲਚਲ ਹੈ ਜਿਹੜੀ ਉਹ ਤੁਹਾਨੂੰ ਵੱਖ-ਵੱਖ ਤਸਵੀਰਾਂ ਰਾਹੀਂ ਦਿਖਾਈ ਹੈ ਤੇ ਸ਼ਾਮ ਢਲੀ ਹੈ ਤੇ ਸ਼ਾਮ ਜੋ ਹੁਣੇ ਤੁਹਾਡੇ ਸਾਹਮਣੇ ਜਕਾਰਿਆਂ ਦੇ ਨਾਲ ਜਿਹੜੇ ਆ ਨੌਜਵਾਨ ਜਾਂ ਕਿਸਾਨ ਆ ਉਹ ਉਸੇ ਦੀ ਤਰ੍ਹਾਂ ਤਣੇ ਖੜੇ ਆ ਜਿਵੇਂ ਪਹਿਲੇ ਦਿਨ ਤੋਂ ਲੱਗੇ ਹੋਏ ਸੀ। ਤਾਂ ਅਜਿਹੇ ਵਿੱਚ ਪੈਰਾਮਿਲਟਰੀ ਫੋਰਸ ਦੀਆਂ ਟੀਮਾਂ ਜਾਂ ਜਿਹੜੀਆਂ ਵੱਖ-ਵੱਖ ਏਜੰਸੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਉਹ ਤੁਹਾਨੂੰ ਦਿਖਾ ਰਹੇ ਆ ਕਿ ਉਹ ਵੀ ਆਪਣੇ ਪੱਧਰ ਤੇ ਜਿਹੜੀ ਤਿਆਰੀ 'ਚ ਲੱਗੇ ਹੋਏ ਆ। ਤਾਂ ਦੂਜੇ ਸਾਈਡ ਜਕਾਰਿਆਂ ਨਾਲ ਜਿਹੜੀ ਆ ਸ਼ਾਮ ਜਿਹੜੀ ਆ ਅੱਜ ਦੀ ਜਿਹੜੀ ਢਲਦੀ ਨਜ਼ਰ ਆ ਰਹੀ ਆ। ਤੇ ਉੱਥੇ ਹੀ ਕਿਸਾਨ, ਮੈਂ ਇੱਧਰ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਕਿਸਾਨਾਂ ਦੀਆਂ ਵੀ ਕੁਝ ਤਸਵੀਰਾਂ ਦਿਖਾਈਆਂ ਜਾਣ ਕਿ ਕਿਸਾਨ ਆ ਜਿਹੜੇ ਉਹ ਆਪਣੀ ਪੱਧਰ ਤੇ ਤਾਰ ਲਗਾ ਕੇ ਜਿਹੜੇ ਆਪਣੇ ਹੱਦ ਅੰਦਰ ਹੱਦਬੰਦੀ ਹੈ ਜਿਹੜੀ ਉਸ 'ਚ ਰੁਕੇ ਹੋਏ ਆ। ਤਾਂ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਜਿਹੜੀ ਦੂਰੀ ਹੈ ਜਿਹੜੀ ਕਿਸਾਨਾਂ ਤੇ ਪੈਰਾਮਿਲਟਰੀ ਫੋਰਸ ਦੀ, ਉਹ ਫਾਸਲਾ ਜਿਹੜਾ ਉਹ ਘਟਦਾ ਜਾ ਰਿਹਾ ਹੈ ਤੇ ਕੁਝ ਕੁ ਦੂਰੀ ਤੇ ਰਹਿ ਗਿਆ। ਹਾਲਾਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਨੂੰ ਕਿਸੇ ਤਰ੍ਹਾਂ ਦਾ ਅੱਗੋਂ ਸਾਡੇ ਆਗੂਆਂ ਵੱਲੋਂ ਆਦੇਸ਼ ਨਹੀਂ ਹੁੰਦਾ, ਉਸ ਤੋਂ ਜਿਹੜਾ ਪਰਾਂ ਹਟ ਕੇ ਅਸੀਂ ਕੁਝ ਵੀ ਨਹੀਂ ਕਰਾਂਗੇ। ਜਿਵੇਂ ਵੀ ਐਕਸ਼ਨ ਹੋਊਗਾ ਜਾਂ ਸਾਨੂੰ ਐਲਾਨ ਹੋਊਗਾ ਕਿ ਅੱਗੇ ਵਧੋ, ਤਾਂ ਨਾਲ ਦੀ ਨਾਲ ਅਸੀਂ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕਰਾਂਗੇ। ਤਾਂ ਇਸ ਸੰਬੰਧੀ ਬਾਈ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਜਿਹੜਾ ਦੀਪ ਸਿੱਧੂ ਦੀਪ ਸਿੱਧੂ ਦਾ ਜੇਕਰ ਦੇਖਿਆ ਜਾਵੇ, ਦੀਪ ਸਿੱਧੂ ਦਾ ਪਿਛਲੇ ਅੰਦੋਲਨਾਂ ਦਰਮਿਆਨ ਕਾਫੀ ਜਿਹੜਾ ਆਪਣੇ ਪੱਧਰ ਤੇ ਵੱਖ-ਵੱਖ ਤਸਵੀਰਾਂ ਵਿੱਚ ਬਿਆਨ ਹੁੰਦਾ ਰਿਹਾ ਏ। ਤਾਂ ਦੀਪ ਸਿੱਧੂ ਦੀ ਜਿਹੜੀ ਚਰਚਾ ਉਹ ਚੱਲ ਰਹੀ ਸੀਗੀ, ਤਾਂ ਬਾਈ ਜਿਹੜਾ ਦੀਪ ਸਿੱਧੂ ਬਾਈ ਬਾਰੇ ਬਹੁਤ ਸਾਰੀ ਗੱਲ ਗੱਲਬਾਤ ਕਰ ਰਿਹਾ ਸੀ। ਬਾਈ, ਕਿਵੇਂ ਦੇਖ ਰਹੇ ਹੋ ਤੁਸੀਂ? ਹੁਣੇ ਕਹਿ ਕੇ ਹਟਿਆ ਕਿ ਬਾਈ ਦੀਪ ਸਿੱਧੂ ਪਹਿਲਾਂ ਜਿਹੜੇ ਅੰਦੋਲਨ ਹੋਇਆ ਸੀ ਉਹ ਜਿਤਾ ਕੇ ਲਿਆਇਆ, ਤਾਂ ਹੁਣ ਤੁਹਾਨੂੰ ਕੀ ਮਹਿਸੂਸ ਹੋ ਰਿਹਾ, ਹੁਣ ਲੱਗ ਰਿਹਾ ਜਿਹੜਾ ਤੁਹਾਨੂੰ?
ਬਾਈ ਹੁਣ ਤਾਂ ਕੁਛ ਨਹੀਂ ਮਹਿਸੂਸ ਹੋ ਰਿਹਾ, ਹੁਣ ਤਾਂ ਸਾਰਿਆਂ ਦੇ ਦਿਲਾਂ 'ਚ ਦਰਦ ਹੈ ਕਿਹੜਾ ਦਾ ਬਾਈ ਦੀਪ ਸਿੱਧੂ ਦਾ ਹੈਗਾ। ਉਹ ਨੌਜਵਾਨਾਂ 'ਚ ਉਤਸ਼ਾਹ ਵੀ ਆ, ਕਿਉਂ ਨੌਜਵਾਨ ਨਵੀਂ ਚਿਣਗ ਲੈ ਕੇ ਆਏ ਵੀ ਅਸੀਂ ਬਾਈ ਦੀਪ ਸਿੱਧੂ ਕਰਕੇ ਆਏ ਆ ਦੁਬਾਰੇ। ਬਾਈ ਦੀਪ ਸਿੱਧੂ ਨੇ ਕਿਹਾ ਸੀ ਭਾਈ ਦੋ ਮਹੀਨੇ ਹੋਰ ਖੜ੍ਹ ਜੋ, ਖੜ੍ਹੇ ਨਹੀਂ, ਕਿਉਂਕਿ ਉਹਦਾ ਸੀਗਾ ਆਪਣੇ ਮੁੱਖ ਮੰਤਰੀ ਬਣਨ ਦਾ ਸ਼ੌਂਕ ਸੀ। ਸਹੀ ਗੱਲ ਆ ਬਾਈ, ਮੈਂ ਝੂਠੀ ਇੱਕ ਵੀ ਨਹੀਂ ਕਹਿੰਦਾ, ਚਾਹੇ ਕੁਛ ਮਰਜ਼ੀ ਹੋ ਜੇ। ਠੀਕ ਆ, ਬਾਈ ਦੀਪ ਸਿੱਧੂ ਕਰਕੇ ਸਾਰੇ ਆ ਰਹੇ, ਆਏ ਵੀ ਆ। ਸਾਡਾ ਸਾਡੇ ਮੁੱਦੇ ਬਹੁਤ ਆ ਅੱਜ ਦੇ ਟਾਈਮ ਦੇ। ਸਾਡਾ ਮੁੱਦਾ ਪਾਣੀਆਂ ਦਾ, ਸਾਡਾ ਮੁੱਦਾ ਬੰਦੀ ਸਿੰਘਾਂ ਦਾ, ਇਕੱਤੀ ਇਕੱਤੀ ਸੈਂਤੀ ਸੈਂਤੀ ਸਾਲ ਹੋ ਗਏ, ਮੁੱਦਾ ਨਹੀਂ ਬਾਈ। ਠੀਕ ਆ, ਸਾਡਾ ਸਾਡਾ ਮੁੱਦਾ ਹੈਗਾ ਗਾ ਪਾਣੀਆਂ ਦਾ। ਸਾਡਾ ਜਿਹੜੇ ਚੁਰਾਸੀ ਤੋਂ ਬਾਅਦ ਸਿੰਘ ਸ਼ਹੀਦ ਹੋਏ ਆ, ਉਹ ਮੁੱਦਾ ਨਹੀਂ ਹੈ।
ਅੱਜ ਦੇ ਟਾਈਮ 'ਚ ਇਹ ਕਹਿੰਦੇ ਹਜੇ ਸਾਨੂੰ ਅਪੀਲ ਨਹੀਂ ਪਈ। ਕਿਉਂ ਜੀ? ਇਕੱਲੇ ਨੌਜਵਾਨਾਂ ਨੂੰ ਅਪੀਲ ਪਈ ਆ, ਸਾਡੇ ਦਿਮਾਗ ਨਹੀਂ ਹਿੱਲੇ। ਅਸੀਂ ਆਪ ਦਾ ਸੰਘਰਸ਼ ਲੜਨ ਵਾਸਤੇ ਆਏ ਆ, ਲੜਾਂਗੇ। ਇਹ ਆ ਕੇ ਕਿਉਂ ਨਹੀਂ ਖੜ ਰਹੇ?
ਦੀਪ ਸਿੱਧੂ ਦਾ ਰੋਲ ਦੇਖਦੇ ਹੋ ਪਿਛਲੇ ਸੰਘਰਸ਼ 'ਚ ਉਹ ਕਿਵੇਂ ਦਾ ਰਿਹਾ? ਜੇਲ੍ਹਾਂ ਉਹਨਾਂ ਨੇ ਕੱਟੀਆਂ ਤੇ ਉਹਨਾਂ ਤੇ ਵੱਡੇ ਵੱਡੇ ਦੋਸ਼ ਵੀ ਲਗਾਏ ਗਏ ਕਿ ਉਹ ਤਾਂ ਸਰਕਾਰ ਨਾਲ ਰਲਿਆ ਹੋਇਆ, ਪਰ ਜੋ ਬਾਅਦ 'ਚ ਤਸਵੀਰਾਂ ਆਈਆਂ ਉਹ ਆਪਣੇ ਆਪ 'ਚ ਸਭ ਕੁਝ ਬਿਆਨ ਕਰਦੀਆਂ ਰਹੀਆਂ ਸਮੇਂ-ਸਮੇਂ ਤੇ, ਤਾਂ ਉਹਦੇ ਬਾਰੇ ਕੀ ਕੁਝ ਕਹੋ?
ਹਾਂ ਮੈਂ ਹਾਂ ਬਾਈ, ਉਹ ਮੈਂ ਗੱਲ ਦੱਸ ਉਹ ਮੈਂ ਤੁਹਾਨੂੰ ਗੱਲ ਦੱਸਦਾ ਬਈ, ਉਹ ਗੱਲ ਆਏ ਆ। ਹੁਣ ਬਾਈ ਤੇ ਟੈਗ ਲੱਗੇ, ਠੀਕ ਆ, ਗਦਾਰੀ ਦੇ ਟੈਗ ਲੱਗੇ, ਸਰਟੀਫਿਕੇਟ ਦਿੱਤੇ। ਕਿਉਂ ਦਿੱਤੇ? ਕਿਉਂਕਿ ਸਾਡੇ ਕੋਲੇ ਕੋਈ ਜਰਨੈਲ ਨਹੀਂ ਸੀਗਾ, ਜਰਨੈਲ ਹੈ ਨਹੀਂ ਸੀ। ਬਾਈ ਮੂਹਰੇ ਆਇਆ।
ਯਾਨੀ ਕਿ ਦੀਪ ਸਿੱਧੂ ਨੂੰ ਤੁਸੀਂ ਜਰਨੈਲ ਸਮਝਦੇ ਹੋ ਕਿ ਉਹਨਾਂ ਨੇ ਅਗਵਾਈ ਕੀਤੀ ਆ?
ਹਾਂ, ਜਰਨੈਲ ਸਮਝਦੇ ਆ, ਅਗਵਾਈ ਕੀਤੀ ਆ ਗੁਰੂ ਮਹਾਰਾਜ ਨੇ, ਆਪ ਅੰਗ ਸੰਗ ਹੋ ਕੇ ਕਰਾਈ, ਠੀਕ ਆ। ਬਾਈ ਵੀ ਕਹਿੰਦਾ ਰਿਹਾ ਵੀ ਗੁਰੂ ਮਹਾਰਾਜ ਨੇ ਅਗਵਾਈ ਕਰਾਈ ਆ, ਉਹ ਕਰੀ ਵੀ ਆ, ਹੋਈ ਵੀ ਅਗਵਾਈ। ਨਹੀਂ, ਬਾਈ ਦੀਪ ਸਿੱਧੂ ਨੇ ਅਗਵਾਈ ਕਰੀ, ਠੀਕ ਆ। ਜੇ ਬਾਈ ਦੀਪ ਨਾ ਹੁੰਦਾ ਲੋਕਾਂ ਨੂੰ ਪਤਾ ਲੱਗਦਾ, ਨੌਜਵਾਨ ਉਤਸ਼ਾਹਿਤ ਹੁੰਦੇ ਨਹੀਂ ਹੁੰਦੇ। ਨੌ ਨੌਜਵਾਨਾਂ 'ਚ ਜਾਗਰੂਕਤਾ ਪੈਦਾ ਕੀਤੀ ਬਾਈ ਨੇ। ਬਾਈ ਨੇ ਦੱਸਿਆ ਵੀ ਅਸੀਂ ਜੋ ਖਾਲਿਸਤਾਨ ਦਾ ਮੁੱਦਾ, ਮੇਨ ਮੁੱਦਾ ਅੱਜ ਦੇ ਪੰਜਾਬ ਦਾ ਜੋ ਚੱਲ ਰਿਹਾ, ਲੋਕਾਂ 'ਚ, ਲੋਕਾਂ ਦੇ ਮਾਈਂਡ 'ਚ ਹੋ ਰਿਹਾ ਵੀ ਇਹ ਗਲਤ ਆ, ਨਹੀਂ ਇਹ ਸੱਚ ਦਾ ਰਾਜ ਆ, ਇਹ ਸਹੀ ਆ। ਜੇ ਅਸੀਂ ਖਾਲਿਸਤਾਨ ਦਾ ਮੁੱਦਾ ਚੱਕਦੇ ਹਾਂ ਫਿਰ ਨਾਲ ਮੁੱਦੇ ਹੋਰ ਵੀ ਉੱਠੇ ਜਾਂਦੇ, ਸਾਰੇ ਮੁੱਦੇ ਚੱਕੇ ਜਾਂਦੇ, ਪਰ ਬਾਈ ਆਪਾਂ ਤਾਂ ਸੱਚ ਬੋਲਦੇ ਹਾਂ, ਸਿੱਧੀ ਗੱਲ ਆ, ਠੀਕ ਆ। ਭਾਵੇਂ ਦੀ ਹੁਣ ਇੱਕ ਗੱਲ ਆਏ ਆ, ਬਾਈ ਦੀਪ ਸਿੱਧੂ ਨੂੰ ਯਾਦ ਕਰਕੇ ਆਏ ਆ, ਗੁਰੂ ਮਹਾਰਾਜ ਦੇ ਅਰਦਾਸ ਕਰਕੇ ਆਏ ਆ, ਤੁਰਾਂਗੇ, ਬਾਗੀ ਹੋ ਕੇ ਆਏ ਆ, ਨਾ ਕਿਸੇ ਦੀ ਸੁਣਨੀ ਆ, ਕੱਲੀ ਮੀਟਿੰਗ ਦੇ ਆਧਾਰ ਤਾਂ ਜੋ ਕੋਈ ਫੈਸਲਾ ਆਊਗਾ ਇਸ ਤੋਂ ਬਾਅਦ ਨੌਜਵਾਨ ਆਪ ਫੈਸਲਾ ਲੈਣਗੇ, ਠੀਕ ਆ ਬਾਈ।
ਤਾਂ ਤੁਸੀਂ ਸੁਣਿਆ ਹੈ ਕਿ ਨੌਜਵਾਨ ਨੇ ਦੀਪ ਸਿੱਧੂ ਦਾ ਜੋ ਰੋਲ ਪਿਛਲੇ ਕਿਸਾਨੀ ਅੰਦੋਲਨ 'ਚ ਰਿਹਾ ਉਸ ਤੇ ਖੂਬ ਚਾਨਣਾ ਵੀ ਪਾਇਆ। ਤਾਂ ਅਜਿਹੇ ਵਿੱਚ ਵੱਡਾ ਜਿਹੜਾ ਅਗਵਾਕਾਰ ਹੁੰਦਾ, ਅੱਗੇ ਜਿਹੜਾ ਆਗੂ ਹੁੰਦਾ, ਮਾਫ ਕਰਨਾ ਅਗਵਾਕਾਰ ਜਿਹੜਾ ਸ਼ਬਦ ਵਰਤਿਆ ਗਿਆ, ਜਿਹੜਾ ਆਗੂ ਹੁੰਦਾ ਹੈ ਉਹ ਜਿਹੜੇ ਅਗਵਾਈ ਕਰਦਾ ਤਾਂ ਉਸ ਦੇ ਬਹੁਤ ਅਹਿਮੀਅਤ ਹੁੰਦੀ ਹੈ ਆਪਣੇ ਆਪ 'ਚ। ਜਿਵੇਂ ਪਿਛਲੇ ਸੰਘਰਸ਼ ਦਰਮਿਆਨ ਦੇਖਿਆ ਗਿਆ ਕਿ ਆਗੂਆਂ ਨੇ ਅਗਵਾਈ ਕੀਤੀ ਤਾਂ ਉੱਥੇ ਦੀਪ ਸਿੱਧੂ ਤੇ ਨੌਜਵਾਨਾਂ ਨੇ ਬੜੀਆਂ ਨਜ਼ਰਾਂ ਰੱਖੀਆਂ ਤੇ ਉਹਨਾਂ ਦੇ ਜਿਹੜੇ ਆ ਪੈੜਾਂ ਤੇ ਚੱਲਦੇ ਹੋਏ ਨੌਜਵਾਨ ਦਿੱਲੀ ਵੱਲ ਵਧੇ ਸੀਗੇ ਤੇ ਉੱਥੇ ਜਾ ਕੇ ਸੰਘਰਸ਼ ਕਰਿਆ ਤੇ ਉਹੀ ਸੰਘਰਸ਼ ਇੱਕ ਸਾਲ ਦਾ ਸਮਾਂ ਤੋਂ ਉੱਪਰ ਤੋਂ ਜਾ ਕੇ ਜਿੱਤ ਵੀ ਲਿਆ। ਤਾਂ ਅਜਿਹੇ ਵਿੱਚ ਇੱਕ ਹੋਰ ਸੰਘਰਸ਼ ਹੈ ਜਿਹੜਾ ਹੁਣ ਚੱਲ ਰਿਹਾ, ਤਾਂ ਦੇਖਣਾ ਹੋਏਗਾ ਕਿ ਇਸ ਦਾ ਕਿੱਧਰ ਨੂੰ ਜਿਹੜੇ ਆ ਨਤੀਜੇ ਜਾਂਦੇ ਆ, ਕੀ ਕੁਝ ਇਹਦੇ ਵਿੱਚ ਰਹਿਣ ਵਾਲਾ ਤੇ ਕਦੋਂ ਤੱਕ ਇਹਨਾਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਕੈਮਰਾਮੈਨ ਲੱਕੀ ਦੇ ਨਾਲ ਸਤਨਾਮ ਸਿੰਘ ਮਠੋਈ, on air.